ਮੇਰੀ ਤਾਂ ਪਹਿਲਾਂ ਵੀ ਭਾਜੀ ਹੋਣਾ ਦਾ ਪਤਾ ਨਹੀਂ ਤੀਜੀ ਵਾਰ ਜਵਾਬ ਮੇਰੇ ਨੂੰ ਮਿਲਿਆ ਹੈ।
ਜੀ ਜੀ
ਤੀਜੀ ਵਾਰ ਇਹਨਾਂ ਨੇ ਗੱਲ ਕੀਤੀ ਇਸ ਤੇ, ਮੇਰਾ ਉੱਥੇ ਵੀ ਜਵਾਬ ਰਿਹਾ।
ਪੰਜਾਬ ਜੀ ਥੋੜ੍ਹਾ।
ਸਾਡਾ ਦੇਖੋ ਨਾ ਤੇ ਕਸੂਰ ਸਾਡਾ, ਠੀਕ ਹੈ, ਤੇ ਨਾ ਹੀ ਪੰਜਾਬ ਪੁਲਿਸ ਨੇ ਕੋਈ ਇਹੋ ਜਿਹੀ ਗਲਤ ਹਰਕਤ ਕੀਤੀ ਹੈ ਜਿੱਥੇ ਮੈਂ ਕਹਾਂ ਵੀ ਹਾਂ ਗਲਤ ਆ, ਠੀਕ ਹੈ। ਨਾ ਕੋਈ ਕਿਸੇ ਨਾਲ ਫੋਰਸਲੀ ਕੁਝ ਕੀਤਾ ਗਿਆ, ਨਾ ਅਸੀਂ ਕਰਨ ਦਾ ਉਹਨਾਂ ਨੂੰ ਇਜਾਜ਼ਤ ਦਿੱਤੀ ਤੇ ਨਾ ਉਹਨਾਂ ਨੇ ਕੀਤਾ।
ਸਰ,
ਦੂਸਰੀ ਪਹਿਲੀ ਗੱਲ ਜਿਹੜੀ ਵੀ ਸਾਡਾ ਵੀ ਉਹ ਧਰਨਾ,
ਮੇਰਾ ਸਵਾਲ ਇਹ ਆ ਵੀ ਜਿਹੜੀਆਂ ਕੇਂਦਰ ਸਰਕਾਰ ਦੇ ਕਹਿਣ ਤੇ ਹਰਿਆਣਾ ਸਰਕਾਰ ਨੇ ਕੰਧਾਂ ਕੱਢੀਆਂ ਸੀਗੀਆਂ, ਰਾਹ ਰੋਕਿਆ ਸੀ, ਉਹਦੇ ਵਿੱਚ ਕਿਸਾਨਾਂ ਦਾ ਕੋਈ ਕਸੂਰ ਹੈਗਾ ਸੀ? ਸਾਡੀ ਕਾਲ ਤੇ ਜਿਹੜੀ ਆ ਉਹ ਦਿੱਲੀ ਜਾਣ ਦੀ, ਹਰਿਆਣੇ ਰੁਕਣ ਦੀ ਤੇ ਸਾਡੀ ਹੈ ਨਹੀਂ, ਸਾਡਾ ਤਾਂ ਕੋਈ ਕਸੂਰ ਨਹੀਂ ਨਾ, ਸਾਡਾ ਪੱਖ ਇਹ ਹੈ ਨਾ।
ਬਿਲਕੁਲ
ਠੀਕ ਆ ਜੀ, ਕਲੀਅਰ ਹੋ ਗਿਆ। ਦੂਸਰਾ ਸਵਾਲ ਸਾਡਾ ਇਹ ਆ ਵੀ ਬਾਰਡਰਾਂ ਤੇ ਚੱਲ ਰਹੇ ਮੋਰਚੇ ਕੇਂਦਰ ਸਰਕਾਰ ਦੇ ਖਿਲਾਫ ਸਨ, ਪੰਜਾਬ ਸਰਕਾਰ ਨੇ ਆਗੂਆਂ ਸਮੇਤ ਸੈਂਕੜੇ ਕਿਸਾਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਕਿਉਂ ਦਿੱਤਾ?
ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ, ਦੇਖੋ ਜਦੋਂ ਅਸੀਂ ਕਹਿ ਦਿੰਦੇ ਨਾ ਵੀ ਸਾਡਾ ਚੱਲਦਾ ਪਿਆ ਸੜਕ ਦੇ ਉੱਤੇ, ਨਹੀਂ ਇਕੱਠੇ ਹੋ ਸਕਦੇ ਸੜਕ ਤੇ।
ਨਹੀਂ, ਸਾਡੀ ਤੇ ਕੌਲ ਦਿੱਲੀ ਜਾਣ ਦੀ ਸੀ, ਸੜਕ ਤੇ ਗਾੜੀ ਉਹਨਾਂ ਰੋਕੀ, ਸਾਈਡਾਂ ਤੋਂ ਦੋਵੇਂ ਸਰਵਿਸ ਰੋਡ ਜਿਹੜੇ ਸੀ ਉਹ 13 ਦੇ 13 ਮਹੀਨੇ ਹੀ ਚੱਲਦੇ ਰਹੇ, ਟ੍ਰੈਫਿਕ ਪੂਰੀ ਚੱਲਦੀ ਸੀਗੀ।
ਮੈਂ ਤੁਹਾਨੂੰ ਉਹ ਪਰ ਅਸੀਂ ਰੁਕ ਗਏ ਨਾ, ਅਸੀਂ ਰੁਕ ਗਏ ਸੜਕ ਤੇ।
ਪਰ ਪੰਜਾਬ ਸਰਕਾਰ, ਮਸਲਾ ਤੇ ਸਾਡਾ ਸੈਂਟਰ ਨਾਲ ਹੀ, ਸੈਂਟਰ ਸਾਨੂੰ ਕਰ ਲੈਂਦੀ।
ਮੈਂ ਤੁਹਾਡੀ ਗੱਲ ਸਮਝ ਗਿਆ ਸਾਰੀ, ਪਰ ਰੁਕ ਗਏ ਨਾ। ਉਹਨਾਂ ਨੇ ਸੁਪਰੀਮ ਕੋਰਟ ਚ ਲਾਤੀ ਐਪਲੀਕੇਸ਼ਨ, ਸੁਪਰੀਮ ਕੋਰਟ ਨੇ ਆਰਡਰ ਦੇਤਾ ਸੜਕਾਂ ਨੂੰ ਫ੍ਰੀ ਕਰਾਓ, ਸੜਕਾਂ ਦੇ ਕਰਕੇ ਲੋਕਾਂ ਦਾ ਬਿਜ਼ਨਸ ਖਰਾਬ ਹੋਣ ਡਿਆ, ਉਹਨਾਂ ਕੋਲ ਬਹਾਨਾ ਮਿਲ ਗਿਆ,
ਨਹੀਂ, ਵੇਖੋ, ਜਦੋਂ ਮੋਰਚਾ ਚੱਲ ਰਿਹਾ ਸੀ ਆਪਾਂ ਰਾਜਪੁਰੇ ਸਮਾਨ ਲੈਣ ਜਾਂਦੇ ਰਹੇ, ਬਹੁਤ ਸਮਾਨ ਦੀ ਸਾਨੂੰ ਉੱਥੇ ਲੋੜ ਪੈਂਦੀ ਸੀ, ਰੈਣ ਬਸੇਰੇ ਬਣਾਏ, ਪੱਖੇ ਲਏ, ਕੂਲਰ ਲਏ। ਜਦੋਂ ਅਸੀਂ ਕੋਈ ਵੀ ਚੀਜ਼ ਲੈਂਦੇ ਹਾਂ ਤੇ ਉਹਦਾ ਰੇਟ ਨਾ ਐਕਸਟਰਾ ਲੱਗਦਾ ਸੀ। ਸਾਡੀ ਵਪਾਰੀਆਂ ਨਾਲ ਗੱਲ ਹੋਈ ਵੀ ਇਹਦਾ ਰੇਟ ਜ਼ਿਆਦਾ ਵਾ ਕਿਉਂ ਆ? ਉਹ ਕਹਿੰਦੇ ਵੀ ਟਰਾਂਸਪੋਰਟ ਵਾਲਾ ਵਲ ਕੇ ਆ ਰਿਹਾ ਵਾ।
ਬਸ ਇਹੀ ਪ੍ਰੋਬਲਮ।
ਸੁਣੋ ਮੇਰੀ ਗੱਲ ਪਹਿਲਾਂ ਪੂਰੀ ਸੁਣੋ ਨਾ, ਵੀ ਟਰਾਂਸਪੋਰਟ ਵਾਲਾ ਵਲ ਕੇ ਆ ਰਿਹਾ ਤੇ ਉਹਨੂੰ ਖਰਚਾ ਵੱਧ ਪੈ ਰਿਹਾ ਤੇ ਉਹ ਸਾਡੇ ਕੋਲ ਖਰਚਾ ਵੱਧ ਲੈ ਰਿਹਾ, ਟਰਾਂਸਪੋਰਟ ਵਾਲਾ ਡੀਲਰ ਕੋਲ ਖਰਚਾ ਵੱਧ ਲੈ ਰਿਹਾ ਤੇ ਡੀਲਰ ਗਾੜੀ ਜਿਹੜਾ ਵਾ ਉਹ ਆਉਣ ਵਾਲੇ ਗਾਹਕ ਕੋਲ ਵੱਧ ਲਈ ਜਾਣ ਡਿਆ, ਤੇ ਨੁਕਸਾਨ ਤੇ ਸਾਡਾ ਹੀ ਹੋਣ ਡਿਆ ਸੀ ਉਹਦੇ ਵਿੱਚ।
ਹਾਂਜੀ, ਇਦਾਂ ਹੀ
ਜੇ ਵਪਾਰੀ ਨੂੰ ਵਲ ਪੈ ਰਿਹਾ ਸੀ ਤੇ ਉਹ ਤੇ ਪੈਸੇ ਵੱਧ ਲੈ ਰਿਹਾ ਸੀ, ਉਨੇ ਉਹ ਪੈਸੇ ਵੱਧ ਲੈ ਰਿਹਾ ਸੀ। ਜੇ ਉਹਨੂੰ ਵਲ ਕੇ ਆਉਣਾ ਪੈ ਰਿਹਾ ਸੀਗਾ, ਉਹ ਪੈਸੇ ਵੱਧ ਲੈ ਰਿਹਾ ਸੀ ਤੇ ਕਿਸਾਨ ਨੁਕਸਾਨ ਤੇ ਸਾਡਾ ਹੀ ਹੋਣ ਡਿਆ ਸੀ, ਆਮ ਜਨਤਾ ਦਾ ਹੋਣ ਡਿਆ, ਵਪਾਰੀ ਨੂੰ ਉਹਦੇ ਵਿੱਚ ਕੀ ਤੰਗੀ ਸੀ?
ਕਿਉਂ ਹੋਣ ਡਿਆ? ਕਾਰਨ ਕੀ ਹੋਣ ਕਿਉਂ ਡਿਆ?
ਕਾਰਨ ਕੀ ਸੀ? ਸਾਡੀਆਂ ਫਸਲਾਂ ਰੁਲਦੀਆਂ ਕਿ ਜਿਹੜੀਆਂ 13 ਮੰਗਾਂ ਉੱਥੇ ਹੀ ਲੈ ਕੇ ਬੈਠੇ ਹਾਂ। ਤੁਸੀਂ ਇਹਦੇ ਵਿੱਚ ਵੀ ਉਹ ਮੰਗ ਪਈ ਆ ਵੀ ਕੀ ਉਹ ਮੰਗਾਂ ਸਾਡੀਆਂ ਜਾਇਜ਼ ਸੀ ਕਿ ਨਜਾਇਜ਼ ਸੀ, ਤੁਸੀਂ ਉਹਨਾਂ ਨਾਲ ਸਹਿਮਤ ਸੀ ਕਿ ਨਹੀਂ?
ਮੈਂ ਤਾਂ ਸਹਿਮਤ ਹਾਂ, ਮੈਂ ਤਾਂ ਤੁਹਾਡੀ ਗੱਲ ਕਰਦਾ।
ਤੇ ਫਿਰ ਜਦੋਂ ਉਹ ਤਾਂ ਸਾਡੀ ਮਜਬੂਰੀ ਸੀ ਨਾ, ਅਸੀਂ ਚਾਅ ਨਾਲ ਥੋੜੀ ਨਾ ਬੈਠੇ ਹਾਂ। ਜਦੋਂ ਹਰਿਆਣਾ ਸਰਕਾਰ ਨੇ ਸਾਨੂੰ ਰੋਕਤਾ, ਗਾੜੀ ਬੈਰੀਗੇਟਿੰਗ ਕੀਤੀ, ਗੋਰਾਬਾੜੀ ਚੱਲਦੀ ਰਹੀ, ਸਾਡੀ ਕੋਈ ਕੌਲਤ ਨਹੀਂ ਨਾ ਹੈਗੀ ਵੀ ਅਸੀਂ ਰੋਡ ਦੇ ਉੱਤੇ ਰੁਕਾਂਗੇ, ਅਸੀਂ ਉੱਥੇ ਜਾ ਕੇ ਰੋਡ ਜਾਮ ਕਰਾਂਗੇ। ਪੰਜਾਬ ਸਰਕਾਰ ਨੇ ਕੀ ਹੀਲਾ ਕੀਤਾ, ਕੀ ਸਾਡੀ ਮਦਦ ਕੀਤੀ? 13 ਮਹੀਨੇ ਰੋਡ ਲੱਗਾ ਰਿਹਾ, ਕੀ ਪੰਜਾਬ ਸਰਕਾਰ ਨੇ ਕੀ ਐਕਸ਼ਨ ਲਿਆ ਵੀ ਅਸੀਂ ਆਓ ਤੁਹਾਡਾ ਸਾਥ ਦੇ ਕੇ ਤੇ ਰਾਸਤਾ ਖਿਲਾ ਕੇ ਤੇ ਤੁਹਾਨੂੰ ਗਾੜੀ। ਅਸੀਂ ਤੇ ਦਿੱਲੀ ਵਾਲਿਆਂ ਕੋਲ ਜਗ੍ਹਾ ਮੰਗਦੇ ਰਹੇ ਵੀ ਸਾਨੂੰ ਇੱਕ ਜਗ੍ਹਾ ਸੇਫ ਦੇ ਦਿਓ। ਫਿਰ ਉਹਨਾਂ ਨੇ ਆਪਣਾ ਪੱਖ ਰੱਖਿਆ ਵੀ ਨਹੀਂ, ਤੁਸੀਂ ਟਰੈਕਟਰ ਟਰਾਲੀਆਂ ਛੱਡ ਕੇ ਤੇ ਪੈਦਲ ਆ ਜਾਓ।
ਪੰਜਾਬ ਸਰਕਾਰ, ਅੱਛਾ ਹੁਣ ਸੁਣੋ, 13 ਮਹੀਨੇ ਤੁਸੀਂ ਕਿਹਾ ਨਾ ਬੈਠੇ ਰਹੇ, ਪੰਜਾਬ ਸਰਕਾਰ ਕਰਕੇ ਪੰਜਾਬ 'ਚ ਹੀ ਬੈਠੇ ਰਹੇ ਨਾ, ਨਹੀਂ ਤਾਂ ਪਹਿਲੇ ਦਿਨ ਨਾ ਉਠਾ ਦਿੰਦੀ ਸਰਕਾਰ।
ਅਸੀਂ ਪੈਦਲ ਵੀ ਗਏ, ਉਹਨਾਂ ਫੇਰ ਵੀ ਨਹੀਂ ਜਾਣ ਦਿੱਤਾ ਜੀ। ਨਾ ਚਲੋ,
13 ਮਹੀਨੇ ਬੈਠੇ ਰਹੇ ਸਰਕਾਰ ਕਰਕੇ।
ਤੇ ਜੇ 13 ਮਹੀਨਿਆਂ 'ਚ ਸਰਕਾਰ ਨੂੰ ਕੋਈ ਫਰਕ ਨਹੀਂ ਸੀ ਪੈਣ ਡਿਆ ਤਾਂ ਹੁਣ ਇੱਕਦਮ ਕੀ ਪੈ ਗਿਆ ਸੀ?
ਉਹ ਬਸ ਤੁਸੀਂ ਆਪੇ ਕਿਹਾ, ਤੁਸੀਂ ਆਪੇ ਜਵਾਬ ਦੇ ਦਿੱਤਾ ਵੀ ਉਹ ਲੋਕ ਕਹਿੰਦੇ ਆ ਸਾਡੀਆਂ ਚੀਜ਼ਾਂ ਮਹਿੰਗੀਆਂ ਹੋ ਗਈਆਂ ਤੇ ਇਲਜ਼ਾਮ ਲੱਗ ਗਿਆ।
ਨਾ ਲੋਕ ਨਹੀਂ ਕਹਿੰਦੇ, ਕਿਸੇ ਨੇ ਨਹੀਂ ਕਿਹਾ। ਜੇ ਸਾਨੂੰ ਮਹਿੰਗੀ ਮਿਲ ਰਹੀ ਸੀ ਤੇ ਅਸੀਂ ਮਹਿੰਗੀ ਖਰੀਦ ਰਹੇ ਹਾਂ, ਜੇ ਸਾਨੂੰ ਮਹਿੰਗੀ ਮਿਲ ਰਹੀ ਸੀ, ਪਰ ਜਿਹੜੀ ਉਹ ਢੰਡੋਰਾ ਪਿੱਟਿਆ ਵੀ ਵਪਾਰੀ ਦਾ ਨੁਕਸਾਨ ਹੋਣ ਡਿਆ ਸੀ, ਵਪਾਰੀ ਦੇ ਪੈਸੇ ਵੱਧ ਲੈਣ ਡਿਆ,
ਗੱਲ ਤੇ ਉਹੀ ਹੈ ਨਾ, ਅਸੀਂ
ਹੁਣ ਵਪਾਰੀ ਕੋ ਵੋਟਾਂ ਲੈ ਲੈ।
ਉਹਦਾ ਨੁਕਸਾਨ ਕਿੱਦਾਂ ਹੋਣ ਡਿਆ ਸੀਗਾ?
ਇਹ ਨੁਕਸਾਨ
ਵਨ ਟਾਈਮ ਕੋਈ ਗੱਲ ਨਹੀਂ।
ਠੀਕ ਆ, ਚਲੋ ਆ ਗਿਆ ਤੁਹਾਡਾ ਪੱਖ।
ਵਪਾਰੀ ਦਾ ਹੋ ਰਿਹਾ, ਪਬਲਿਕ ਦਾ ਤੇ ਜ਼ਿਆਦਾ ਹੋ ਰਿਹਾ ਨਾ।
ਸਾਡਾ ਅਗਲਾ ਸਵਾਲ ਇਹ ਆ ਵੀ ਕੀ ਕਿਸਾਨਾਂ ਵੱਲੋਂ ਰੱਖੀਆਂ ਗਈਆਂ 12 ਮੰਗਾਂ ਜਿਹੜੀਆਂ ਜਾਇਜ਼ ਸਨ ਕਿ ਨਜਾਇਜ਼?
ਦੇਖੋ, ਜਾਇਜ਼ ਆ, ਮੈਂ ਇਹ ਗੱਲ ਨੂੰ ਮੰਨਦਾ ਜਾਇਜ਼।
ਜਾਇਜ਼, ਠੀਕ ਹੈ, ਆ ਗਿਆ ਵੀ। ਕਿਸਾਨ ਆਗੂ ਬਲਵੰਤ ਸਿੰਘ ਬੈਰਾਮਗੇ ਨੂੰ 20 ਮਾਰਚ ਨੂੰ ਬਿਨਾਂ ਵਜ੍ਹਾ ਰੰਜਿਸ਼ ਤਹਿਤ ਡਾਂਗਾ ਨਾਲ ਹਮਲਾ ਕਰਕੇ ਫੱਟੜ ਕਰਨ ਵਾਲੇ ਸੰਭੂ ਥਾਣੇ ਦੇ SHO Harpreet Singh ਨੂੰ ਸਸਪੈਂਡ ਕਿਉਂ ਨਹੀਂ ਕੀਤਾ ਗਿਆ?
ਅਸੀਂ ਵੈਸੇ ਤੇ ਵੀਡੀਓ ਬਣਾਉਂਦੇ, ਉਹਦੀ ਵੀਡੀਓ ਹੈਗੀ ਆ, ਹੈਗੀ ਆ, ਲਾਠੀ ਚਾਰਜ ਕਰਦੇ ਤੇ ਫਿਰ ਸਸਪੈਂਡ ਹੋ ਹੀ ਨਹੀਂ ਸਕਦਾ ਵੀ ਰਹਿ ਗਿਆ ਹੋਵੇ, ਨਾ ਸਸਪੈਂਡ ਹੋਇਆ ਹੋਵੇ।
ਜੀ ਜੀ, ਮੈਂ ਨਾ ਜੀ ਸਭ ਕੁ ਹੈਗਾ ਤੇ ਕਹਿੰਦੇ ਆ ਨਹੀਂ ਹੋਇਆ ਤੇ ਤਾਂ ਹੀ ਕਹਿਣ ਡੇ ਆ, ਅਸੀਂ ਕਹਿਣ ਡੇ ਵੈਲ ਵੈਲ ਕਰਾ ਦਾਂਗੇ ਤੁਹਾਨੂੰ
ਇਹ ਤਾਂ ਵੀਡੀਓ ਦਿਖਾਓ ਮੈਨੂੰ, ਵੀਡੀਓ ਦਿਖਾਓ।
ਚਲੋ ਵੀਡੀਓ ਦੀ
ਜੀ। ਸਾਰੇ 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 ਸਬੂਤ, ਮੇਰੀ ਗੱਲ ਸੁਣੋ, ਜਦੋਂ ਤੇ ਸਮਾਨ
ਨਹੀਂ, ਹੁਣੇ ਦਿਖਾਓ ਨਾ, ਫੇਸਬੁੱਕ ਤੇ ਚੱਲਦੀ ਪਈ ਹੈ, ਉਹ ਤੇ ਦਿਖਾ ਦਿਓ ਨਾ, ਆਨਲਾਈਨ ਦਿਖਾ ਦਿਓ। ਅਸੀਂ
ਅੱਜ ਦੀਆਂ ਵੀਡੀਓ ਦੇ
ਉੱਥੋਂ ਤੋੜਿਆ,
ਕਿਉਂ ਕਹਿੰਦੇ ਆ?
ਦੇ ਜਿਹੜੀ ਅੱਜ ਧੱਕਾ ਮੁੱਕੀ ਹੋਈ ਜੇ ਸਿਵਲ ਲੀੜੇ 'ਚ ਬੰਦੇ ਨੇ ਆ ਕੇ ਕੀਤੀ,
ਜਿਹੜੀ ਅੱਜ ਹੋਈ ਉਹਦੀ ਦੇ ਦਈਏ, ਹੁਣ ਕਰ ਦਿਓ ਕਿ ਤੁਹਾਡੇ
ਦੇਖੋ,
ਪਿੱਛੇ ਪ੍ਰੂਫ ਦੇ ਦਿੰਦੇ।
ਨਾਲ ਬੰਦੇ ਦੋ ਸਿਵਲ ਚ ਆਏ ਆ।
ਧੱਕਾ ਮੁੱਕੀ ਐਡਾ ਨਿੱਕਾ ਮੋਟਾ ਜਿਹੜਾ ਆ ਨਾ, ਉਹਦਾ ਕਾਰਨ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਕੀ ਹੁੰਦਾ, ਠੀਕ ਹੈ ਨਾ?
ਚਲੋ ਅਗਲੇ ਸਵਾਲ ਤੇ ਆਓ।
ਚਲੋ ਠੀਕ ਹੈ ਭਾਈ।
ਸਾਡੂ ਮੋਰਚਿਆਂ ਦੇ ਸਮਾਨ ਲੁੱਟਣ ਵਾਲੇ ਸਰਕਾਰੀ ਤੇ ਗੈਰ ਸਰਕਾਰੀ ਸ਼ਰਾਰਤੀ ਅਨਸਰਾਂ ਤੇ ਪਰਚੇ ਦਰਜ ਕਰਕੇ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ?
ਠੀਕ ਹੈ, ਉਸ ਕਰਕੇ ਹੁੰਦਾ। ਇਨਕੁਆਇਰੀ ਚੱਲ ਰਹੀ ਹੈ ਜੀ, ਸਿੱਟ ਬੈਠੀ ਹੋਈ ਹੈ, ਬਸ ਟਾਈਮ ਲੱਗੇਗਾ।
ਕਿੰਨਾ ਚਿਰ ਚੱਲੂਗੀ? ਕਿੰਨਾ? ਫੇਰ ਵੀ ਕੋਈ ਬਾਉਂਡ ਕਰ ਦਿਓ, ਕੋਈ ਲਗਭਗ ਦਾ ਹੀ ਦੇ ਦਿਓ।
ਦੇਖੋ, ਇਹ ਤੋਂ ਡਿਪਾਰਟਮੈਂਟ ਦੀ ਇਨਕੁਆਇਰੀ ਹੈ, ਟਾਈਮ ਲੱਗ ਜਾਏਗਾ।
ਸਿੱਟ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਉਹ ਵੀ ਬੜੇ ਚਿਰ ਦੀ, ਬੜੀਆਂ ਸਰਕਾਰਾਂ ਆਈਆਂ, ਉਹਨਾਂ 'ਚ ਵੀ ਬੈਠੀ ਰਹੀ ਹੈ ਜੀ।
ਦੇਖੋ, ਤੁਸੀਂ ਆਪ ਹੀ ਨਹੀਂ ਮੰਨਦੇ ਜਿਹੜੀਆਂ ਚੀਜ਼ਾਂ ਅਸੀਂ ਕਰਦੇ, ਤੁਸੀਂ ਹੋਰ ਕਹਿੰਦੇ।
ਤੇ ਸਿੱਟ ਤੇ ਸਾਨੂੰ ਫਿਰ ਯਕੀਨ ਨਹੀਂ ਹੈਗਾ।
ਹੁਣ ਦੇਖੋ, ਨਸ਼ੇ ਵਾਲੇ ਚੱਕਰ 'ਚ ਅਸੀਂ ਘੱਟ ਹੁੰਦੇ, ਤੁਸੀਂ ਕਹਿੰਦੇ ਤੁਸੀਂ ਗਲਤ ਢੋਂਦੇ ਆ।
ਮੈਂ ਨਸ਼ੇ ਵਾਲੇ ਦੀ ਗੱਲ ਦੱਸ ਦਿੰਦਾ ਤੁਹਾਨੂੰ। ਮੈਂ ਲੀਲ ਕਲਾਂ ਪਿੰਡ ਤੋਂ ਆਇਆ, ਜਦੋਂ ਇੱਥੇ ਧੱਕਾ ਮੁੱਕੀ ਹੋਈ ਤੇ ਮੈਂ ਫੇਰ ਆਇਆ, ਸਵਾਲ ਜਵਾਬ ਮੈਂ ਤੁਹਾਡੇ ਨਾਲ ਉੱਥੇ ਕਰਨੇ ਸੀ।
ਹਾਂਜੀ। ਹੂੰ
ਮੇਰੇ ਪਿੰਡ ਦੇ ਵਿੱਚ ਮੌਜੂਦਾ ਪੰਚਾਇਤ ਜਿਹੜੀ ਆ, ਉਹਦੇ ਇੱਕ ਪੰਚਾਇਤ ਮੈਂਬਰ ਆ, ਸੂਬੇਦਾਰ ਲਟੈਰ ਆ, ਉਹਨਾਂ ਦਾ ਭਤੀਆ ਵਿਸਾਖੀ ਵਾਲੇ ਦਿਨ ਨਸ਼ੇ ਨਾਲ ਉਹਦੀ ਮੌਤ ਹੋ ਗਈ।
ਹੂੰ
ਜਿਹੜੇ ਮੁੰਡੇ ਦੇ ਨਾਲ ਉਹਨੇ ਬਹਿ ਕੇ ਨਸ਼ਾ ਕੀਤਾ ਸੀ, ਉਹਨੂੰ ਉਹਨਾਂ ਫੜਾਇਆ, ਉਹਨੂੰ ਪੁਲਿਸ ਫੜ ਕੇ ਲੈ ਗਈ। ਉਹ ਮੁੜ ਕੇ ਥਾਣੇ ਗਏ, ਉਹਨਾਂ ਬਹਿ ਕੇ ਉੱਥੇ ਗੱਲਬਾਤ ਕੀਤੀ। ਮੈਂ ਖੁਦ ਉਹਨਾਂ ਦੇ ਘਰ ਗੱਲ ਕਰਕੇ ਗਿਆ। ਉਹ ਮੁੰਡਾ ਮੰਨਿਆ ਵੀ ਅਸੀਂ ਨਸ਼ਾ ਲਿਆ ਕੇ ਤੇ ਕੀਤਾ ਸੀਗਾ।
ਹੂੰ
ਫਿਰ ਉਹਨੇ ਪੱਖ ਰੱਖਿਆ ਆਪਣਾ ਵੀ SHO ਸਾਹਿਬ ਹੁਣ ਇਹਨੂੰ ਇਹ ਗੱਲ ਪੁੱਛੋ ਵੀ ਇਹਨੇ ਨਸ਼ਾ ਲੈ ਕੇ ਕਿੱਥੋਂ ਆਤਾ।
ਹੂੰ
SHO ਸਾਹਿਬ ਉਸ ਗੱਲ ਵੱਲੋਂ ਗਏ ਨਹੀਂ। ਠੀਕ ਆ, ਛੋਟੇ ਮੋਟੇ ਜਿਹੜੇ ਵਿਚਾਰੇ ਨਸ਼ੇ ਦੀ ਲੱਤ ਤੇ ਲੜ ਗਏ, ਚੜ ਗਏ ਆ, ਜਿਹੜੇ ਇਸ ਦਰਿਆ ਦੇ ਵਹਿਣ ਦੇ ਵਿੱਚ ਵਹਿ ਗਏ ਆ, ਉਹਨਾਂ ਦੀਆਂ ਖਬਰਾਂ ਆਉਣ ਡਈਆਂ।
ਨਹੀਂ, ਉਹਨੇ ਚਲੋ
ਕੋਈ ਵੀ ਵੱਡਾ ਜਿਹੜਾ ਮਗਰਮੱਛ ਵਾ, ਹੁਣ ਇੱਕ ਕਾਂਸਟੇਬਲ ਫੜੀ ਆ ਪੁਲਿਸ ਮੁਲਾਜ਼ਮ, ਕਿੰਨੀ ਉਹਦੀ ਪ੍ਰਾਪਰਟੀ ਸੋਸ਼ਲ ਮੀਡੀਆ ਤੇ ਸੋ ਹੋਈ ਆ।
SHO, ਮੇਰੀ ਗੱਲ ਸੁਣੋ, SHO ਨੇ ਸੁਣ ਤੇ ਲਓ ਭਾਜੀ, ਆਪਣੀ ਬੋਲੀ ਜਾਣੀ।
ਨਹੀਂ, ਅਸੀਂ ਤੇ ਆਪ ਦੀ ਗੱਲ, ਅਸੀਂ ਆਪ ਦੀ ਗੱਲ ਰੱਖਾਂਗਾ।
ਸੁਣ ਵੀ ਲਿਆ ਕਰੋ ਨਾ, ਐਡਾ ਲੰਬਾ ਸਵਾਲ ਥੋੜੀ ਹੁੰਦਾ ਕੋਈ।
ਨਹੀਂ, ਸਵਾਲ ਤੇ ਫਿਰ ਜਦੋਂ ਮਸਲਾ ਐਡਾ ਵੱਡਾ ਨਸ਼ੇ ਦਾ ਤੇ ਸਵਾਲ ਵੀ ਲੰਬਾ ਹੀ ਹੋਊਗਾ।
ਦੇਖੋ ਤੁਸੀਂ ਮੇਰੀ SHO ਦੀ ਤੁਸੀਂ ਦੱਸੋ, SHO ਨੇ ਨਹੀਂ ਪੁੱਛਿਆ, ਚਲੋ ਗਲਤੀ, ਆਪਾਂ ਪੁੱਛਿਆ ਕਿਹੜੇ ਬੰਦੇ ਕੋਲ ਲਿਆਂਦਾ?
ਹਾਂਜੀ ਜੀ, ਆਪਾਂ ਦੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਇੱਕ ਮਿੰਟ ਮੇਰੀ ਗੱਲ ਸੁਣੋ ਜੀ, ਮੇਰੀ ਗੱਲ
ਪਤਾ ਸਾਨੂੰ, ਪਤਾ ਸਾਨੂੰ, ਪਤਾ ਸਾਨੂੰ, ਪਤਾ ਸਾਨੂੰ। ਦੱਸ
ਫੇਰ ਉਹੀ ਗੱਲ,
ਸੁਣੋ, ਇੱਕ ਮਿੰਟ
ਤੇ ਰਹੇ ਨਹੀਂ ਤੁਸੀਂ, ਪਤਾ ਕਿ ਨਹੀਂ ਪਤਾ
ਇਹਨੂੰ ਨਹੀਂ ਪਤਾ ਯਾਰ ਤੁਸੀਂ।
ਮੇਰੀ ਗੱਲ ਸੁਣੋ। ਜਿਹੜਾ ਬੰਦਾ ਪੁਲਿਸ ਨੂੰ ਨਹੀਂ ਦੱਸ ਰਿਹਾ, ਸਾਨੂੰ ਕੀ ਪਤਾ?
ਤੁਹਾਨੂੰ? ਪਤਾ ਕਿ ਨਹੀਂ ਪਤਾ? ਉਹ ਤੁਹਾਨੂੰ ਪਤਾ ਕਿ ਨਹੀਂ ਪਤਾ? ਇਹ ਗੱਲ ਆ।
ਨਹੀਂ,
ਹਾਂਜੀ,
ਇਹ ਫਿਰ ਤੁਹਾਨੂੰ ਤਾਂ ਮਾਪਿਆਂ ਨੂੰ ਤਾਂ ਦੱਸਿਆ ਹੀ ਹੋਏਗਾ ਨਾ।
ਪੁਲਿਸ ਕੋਲ ਤੇ ਰਾਈਟ ਵਾ, ਸਾਨੂੰ ਰਾਈਟ ਦੇ ਦਿਓ, ਸਾਨੂੰ ਰਾਈਟ ਦੇ ਦਿਓ ਵੀ ਇੱਕ ਬੰਦਾ ਜਿਹੜਾ ਆਮ ਬੰਦਾ ਵਾ
ਪ੍ਰਧਾਨ ਸੁਣ।
ਦੱਸਣ ਵਾਲੇ ਦੱਸੇ।
ਨਹੀਂ, ਦੱਸਣ ਵਾਲੇ ਤੇ ਹਰ ਇੱਕ ਥਾਂ ਦੱਸ ਸਕਦਾ, ਦੱਸਣ ਵਾਲੇ ਤੇ ਹਰ ਥਾਂ ਦੱਸ ਸਕਦਾ।
ਉਹ ਰੱਖਦਾ ਵਾ, ਉਹ ਰੱਖਦਾ ਵਾ। ਨਹੀਂ ਜੀ, ਮੇਰੀ ਗੱਲ ਸੁਣੋ, ਇੱਕ ਪੁਲਿਸ ਕਾਂਸਟੇਬਲ ਫੜੀ ਆ, ਉਹਦੇ ਘਰ ਤੇ ਨਹੀਂ ਪੰਜਾ ਚੱਲਿਆ।
ਉਹਦਾ ਘਰ ਹੀ ਨਹੀਂ ਉਹਦੇ ਨਾਂ ਤੇ।
ਕਿਉਂ ਘਰ ਤੇ ਹੋਣਗੇ?
ਨਹੀਂ, ਨਾਂ ਨਹੀਂ ਉਹਦੇ।
ਕਿਉਂ ਨਹੀਂ? ਕਿ ਇੰਨੀ ਪ੍ਰੋਪਰਟੀ ਉਹਦੇ ਨਾਂ ਤੇ 100 ਹੋਈ ਆ,
ਨਹੀਂ ਜੀ, ਨਹੀਂ ਜੀ, ਨਹੀਂ,
ਰਹਿੰਦੀ ਕਿੱਥੇ ਉਹ?
ਰਹਿੰਦੀ ਕਿੱਥੇ ਸੀ?
ਉਹ ਜਿੱਥੇ ਮਰਜ਼ੀ ਰਹੇ, ਪਰ ਉਹਦੇ ਨਾਂ ਤੇ ਨਹੀਂ ਪ੍ਰਾਪਰਟੀ।
ਇਹ ਨਹੀਂ ਜੀ ਗੱਲ,
ਐਮਐਲਏ ਸਾਹਿਬ, ਇਹ ਇੱਕ ਚੀਜ਼ ਨੂੰ ਛੱਡੋ।
ਆ ਇਹ ਤੁਸੀਂ ਆਪਣੀ ਨਾ ਗੱਲ ਕਰੀਏ,
ਇਹ ਵੇਖੋ ਜੀ,
ਸੁਣੋ, ਚਲੋ ਇੱਕ
ਹਰ ਇੱਕ ਗੱਲ ਆਪਾਂ
ਮੇਰੀ
ਮਿੰਟ,
ਸੱਚੇ ਨਹੀਂ ਹੈਗੇ, ਹਰ ਇੱਕ ਗੱਲ।
ਗੱਲ ਸੁਣੋ, ਮੇਰੀ ਗੱਲ ਐਮਐਲਏ ਸਾਹਿਬ, ਸਾਡੀ ਬੇਨਤੀ ਆ, ਰਿਕਵੈਸਟ ਵਾ।
ਸੁਣੋ ਇੱਕ ਮਿੰਟ, ਛੱਡ
ਚਲੋ ਛੱਡ ਦੋ, ਚਲੋ ਆ ਗਿਆ ਤੁਹਾਡਾ, ਮੈਂ ਨਾ ਜੀ ਆ ਗਿਆ, ਮੈਂ ਨਾ ਜੀ ਤੁਹਾਡਾ,
ਇਹ ਤੇ ਮੈਨੂੰ ਇੱਥੋਂ ਤੱਕ ਕਹਿੰਦੇ ਵੀ ਤੂੰ ਸੁੱਤਾ ਨਹੀਂ ਉੱਠਦਾ।
ਹਾਂਜੀ,
ਇਹਨਾਂ ਦੇ ਏਡੇ ਏਡੇ ਝੂਠ ਆ, ਮੈਂ ਕੀ ਕਰਾਂ ਦੱਸੋ?
ਮੈਂ ਨਾ ਜੀ ਤੁਹਾਡਾ ਆ ਗਿਆ ਪੱਖ,
ਨਹੀਂ, ਹੁਣ ਤੇ ਉੱਠ ਰਹੇ ਨਾ ਤੁਸੀਂ,
ਮੈਂ
ਆ ਗਿਆ ਪੱਖ ਤੁਹਾਡਾ।
ਪਹਿਲਾਂ ਤਾਂ
ਕੀ ਕਰਾਂ? ਝੂਠ ਹੀ ਇੰਨੇ
ਨਹੀਂ ਨਹੀਂ,
ਸੁੱਤੇ ਰਹੇ ਜੋ।
ਬੋਲਦੇ ਆ,
ਨਹੀਂ, ਅਸੀਂ ਤੁਹਾਡੇ
ਆ ਗਿਆ ਤੁਹਾਡਾ ਵੀ ਉਹਦੇ ਨਾਂ ਕੁਛ
ਇਹੋ ਜਿਹੇ ਲੀਡਰ ਆ
ਮੂੰਹ ਤੇ ਕਹਿ
ਨਹੀਂ।
ਝੂਠੇ ਰੱਖੇ ਤੁਸੀਂ
ਰਹੇ ਆ ਨਾ।
ਆ ਗਿਆ ਤੁਹਾਡਾ,
ਨਹੀਂ ਨਹੀਂ, ਇੱਕ ਮਿੰਟ
ਹੈ, ਹਰ ਥਾਂ
ਆ ਗਿਆ
ਐਮਐਲਏ
ਤੇ ਝੂਠ
ਤੁਹਾਡਾ।
ਸਾਹਿਬ,
ਬੋਲਦੇ ਆ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਆ ਗਿਆ ਤੁਹਾਡਾ ਵੀ
ਇੱਕ ਮਿੰਟ, ਅੱਜ
ਇਹੋ ਜਿਹੇ ਬੰਦੇ ਦਾ ਕੀ ਵਿਸ਼ਵਾਸ ਕਰੀਏ ਦੱਸੋ?
ਉਹਦੇ ਨਾਂ ਘਰ ਹੀ ਹੈ ਨਹੀਂ। ਕੀ ਵਿਸ਼ਵਾਸ ਵਾ?
ਕਿੱਦਾਂ ਨਹੀਂ ਕਰ ਸਕਦੇ?
ਕੀ
ਹੁਣ
ਮੈਨੂੰ ਕਹਿੰਦੇ, ਇੱਕ ਮਿੰਟ, ਇਹ ਪਤਾ ਕੀ ਕਹਿੰਦੇ?
ਸੂਬੇਦਾਰ ਰਿਟਾਇਰ ਰੈਂਕ ਦਾ ਇੱਕ ਬੰਦਾ ਵਾ, ਉਹ ਆਮ ਬੰਦਾ ਨਹੀਂ ਆ।
ਹਾਂਜੀ,
ਮੇਰੀ ਗੱਲ ਸੁਣੋ ਜੀ, ਇੱਕ ਮਿੰਟ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ,
ਸੁਣੋ, ਕਹਿੰਦੇ ਵੀ ਤੂੰ ਸੁੱਤਾ ਨਹੀਂ ਉੱਠਦਾ। ਇਹ ਮੇਰੇ ਕੋਲ ਕਦੀ ਆਏ ਆ?
ਬਿਲਕੁਲ, ਅਸੀਂ ਹਜ਼ਾਰਾਂ ਵਾਰ ਜਾ ਕੇ ਆਏ ਐਮਐਲਏ
ਇੱਕ ਮਿੰਟ ਮੇਰੀ ਗੱਲ ਸੁਣੋ, ਇਹ
ਉਹ ਜਾ ਝੂਠੇ ਬੋਲੀ ਜਾਂਦੇ,
ਸਾਹਿਬ।
ਮੇਰੀ
ਝੂਠ।
ਕਾ ਤੁਸੀਂ ਤੇ ਤੁਹਾਨੂੰ ਤਾਂ ਤੁਸੀਂ ਤੇ ਆਪ ਨਹੀਂ ਇਸ
ਗੱਲ ਸੁਣੋ ਐਮਐਲਏ ਸਾਹਿਬ,
ਉਹ ਜਾ ਸੌ ਖਾ ਜਾਓ, ਸੌ ਖਾ ਜਾਓ।
ਚੀਜ਼ ਤੋਂ ਬਾਹਰ ਆਉਂਦੇ।
ਇੱਕ ਸੂਬੇਦਾਰ
ਕਾਹਦੀ ਸਹੁੰ ਖਾਈਏ ਅਸੀਂ?
ਨਹੀਂ, ਮੈਂ
ਰੈਂਕ ਦਾ ਬੰਦਾ ਵਾ,
ਮੈਂ ਨਾ ਵੀ ਤੁਸੀਂ
ਘਰੇ ਗਿਆ ਇਹਨਾਂ ਦੇ, ਤੁਸੀਂ ਸੌ ਖਾ ਜਾਓ,
ਇੱਕ ਸੂਬੇਦਾਰ ਰੈਂਕ ਦਾ ਬੰਦਾ ਵਾ,
ਅਸੀਂ ਸਹੁੰ ਖਾਦੇ, ਅਸੀਂ
ਸੌ ਖਾਓ,
ਇੱਕ ਸੂਬੇਦਾਰ ਐਮਐਲਏ ਬਣ ਸਕਦਾ,
ਕਿੰਨੀ ਅਸੀਂ ਸਹੁੰ ਖਾਂਦੇ ਆ?
ਸੌ ਖਾਂਦੇ ਆ,
ਇੱਕ ਐਮਐਲਏ ਸੂਬੇਦਾਰ ਨਹੀਂ ਬਣ ਸਕਦਾ।
ਕਾਹਦੀ ਖਾਦੀ ਵੀ ਕਾਹਦੀ ਸਹੁੰ ਖਾਈਏ ਵੀ ਇੱਕ ਐਮਐਲਏ ਆਲਸ ਦੇ ਵਿੱਚ ਆ।
ਸੌ ਖਾਓ ਵੀ ਮੈਂ, ਸੌ ਖਾਓ ਵੀ ਮੈਂ ਐਮਐਲਏ ਦੇ ਘਰੇ ਗਿਆ।
ਮੇਰੀ ਗੱਲ ਸੁਣੋ,
ਅਸੀਂ ਐਮਐਲਏ ਨੇ ਕਿੰਨੀ ਵਾਰ ਦਫ਼ਤਰ ਗਏ ਤੁਹਾਡੀ ਤਾਂ ਤੁਸੀਂ ਤੁਹਾਡੀ ਅੱਖ ਨਹੀਂ ਖੁੱਲਦੀ, ਤੁਹਾਡੀ ਅੱਖ ਨਹੀਂ ਖੁੱਲਦੀ, ਤੁਸੀਂ ਨਸ਼ੇ ਦੇ ਵਿੱਚ ਰਹਿੰਦੇ
ਤੂੰ ਦਫ਼ਤਰ ਕੇ ਘਰੇ ਵੀ ਨਹੀਂ ਨਾ ਗੱਲ, ਝੂਠ। ਇੱਕ ਐਮਐਲਏ ਦਾ ਝੂਠਾ ਝੂਠਾ ਯਾਰ, ਇਹੋ ਜਿਹੇ ਝੂਠ
ਦਫ਼ਤਰ
ਹਰ ਵੇਲੇ,
ਕਿਤੇ ਕੰਮ
ਕਾਹਦੇ ਵਾਸਤੇ ਬਣਾਇਆ
ਤੇ
ਖਰਾਬ ਹੁੰਦਾ।
ਤੁਸੀਂ?
ਤੁਸੀਂ ਲੋਕਾਂ ਦਾ ਕੀ ਨਸ਼ਾ ਫੜਨਾ?
ਦਫ਼ਤਰ ਕਾਹਦੇ ਵਾਸਤੇ ਬਣਾਇਆ ਵਾ?
ਤੁਸੀਂ ਖੁਦ ਨਸ਼ੇ ਦੇ ਵਿੱਚ ਜੋ। ਤੁਹਾਡੀ ਹਾਲ
ਪੰਜਾਬ ਸਰਕਾਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਐਮਐਲਏ ਅਮਲੀ
ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਭਗਵੰਤ ਮਾਨ ਦਾ ਰਹੇ ਕੱਖ ਨਾ। ਭਗਵੰਤ ਮਾਨ ਨੂੰ ਦੱਬ ਕੇ ਪਿੱਟੋ। ਉਹ ਕਿਸਾਨਾਂ ਨੂੰ ਮਾਰ ਗਿਆ ਭਗਵੰਤ ਮਾਨ। ਭਗਵੰਤ ਮਾਨ ਦਾ ਇੱਕ ਮੌਕਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਕਿਸਾਨਾਂ ਨੂੰ ਮਾਰ ਗਿਆ ਭਗਵੰਤ ਮਾਨ ਤੇ ਕੇਜਰੀਵਾਲ ਦਾ ਇੱਕ ਮੌਕਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।